Punjab ਪੁਲਿਸ ਦੇ ਵੱਲੋਂ ਹੁਣ ਨੌਜਵਾਨਾਂ ਲਈ ਇੱਕ ਖੁਸ਼ਖਬਰੀ ਸਾਂਝੀ ਕੀਤੀ ਗਈ ਹੈ। ਜੀ ਹਾਂ, ਪੰਜਾਬ ਸਰਕਾਰ, ਮਾਨ ਸਰਕਾਰ ਦੇ ਵੱਲੋਂ ਅਕਸਰ ਹੀ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ ਜਾਂਦੀ ਹੈ, ਤਾਂ ਅੱਜ ਇੱਕ ਵਾਰ ਫੇਰ ਤੋਂ ਇਹ ਗੱਲ ਸਾਹਮਣੇ ਆ ਰਹੀ ਹੈ, ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਬੇਰੋਜ਼ਗਾਰ ਨੌਜਵਾਨਾਂ ਦੇ ਲਈ। ਜਿਨ੍ਹਾਂ ਨੌਜਵਾਨਾਂ ਨੂੰ ਪੁਲਿਸ ਦੇ ਵਿੱਚ ਭਰਤੀ ਹੋਣ ਦੀ ਇੱਛਾ ਹੈ, ਸ਼ੌਂਕ ਹੈ, ਮਿਹਨਤ ਕਰ ਰਹੇ ਨੇ, ਉਹਨਾਂ ਲਈ ਹੁਣ ਇਹ ਸਭ ਤੋਂ ਵੱਡੀ ਖਬਰ ਹੈ ਕਿ ਹੁਣ ਪੰਜਾਬ ਪੁਲਿਸ ਦੇ ਵਿੱਚ ਸਿੱਧੀ ਭਰਤੀ ਪਹਿਲੀ ਵਾਰ ਹੋਵੇਗੀ। ਜਦੋਂ ਕਿ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਪਹਿਲੀ ਵਾਰ ਇਹ ਸਿੱਧੀ ਭਰਤੀ ਨੂੰ ਮਨਜ਼ੂਰੀ ਮਿਲੀ ਹੈ। 2000 ਤੱਕ ਭਰਤੀ ਕੀਤੀ ਜਾਵੇਗੀ, ਜਦਕਿ ਇਸ ਵਾਰ ਜਿਹੜੀ ਹੁਣ ਤੱਕ ਦੀ ਨਫਰੀ ਹੈ, 2000 ਤੋਂ ਲੈ ਕੇ ਹੁਣ ਤੱਕ ਨਫਰੀ 80,000 ਹੈ, ਇਸ ਨੂੰ ਵਧਾਇਆ ਹੀ ਨਹੀਂ ਗਿਆ। ਜਦਕਿ ਬਾਦਲ ਸਰਕਾਰ ਦੇ ਵੇਲੇ ਇਹ ਜਿਹੜੀ ਭਰਤੀ ਹੈ ਉਹ ਕੀਤੀ ਗਈ ਸੀ, ਉਸ ਤੋਂ ਬਾਅਦ ਭਰਤੀ ਸਿੱਧੀ ਭਰਤੀ ਨਹੀਂ ਹੋਈ, ਜਦਕਿ ਹੋਰ ਮਹਿਕਮਿਆਂ ਦੇ ਵਿੱਚ, ਹੋਰ ਵਿਭਾਗਾਂ ਦੇ ਵਿੱਚ ਸਰਕਾਰ ਦੇ ਵੱਲੋਂ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ। ਸਰਕਾਰ ਦੇ ਵੱਲੋਂ ਹਰ ਵਾਰ ਉਦਘਾਟਨ ਕੀਤਾ ਜਾਂਦਾ ਹੈ, ਨਿਯੁਕਤੀ ਪੱਤਰ ਵੰਡੇ ਜਾਂਦੇ ਨੇ ਤੇ ਨੌਜਵਾਨਾਂ ਦੇ ਵੱਲੋਂ ਆਪਣੀ ਜ਼ਿੰਮੇਵਾਰੀ ਨੂੰ, ਆਪਣੀ ਜੌਬ ਨੂੰ ਸਾਂਭਿਆ ਜਾਂਦਾ ਹੈ ਤੇ ਇਮਾਨਦਾਰੀ ਨਾਲ ਕੰਮ ਕਰਨ ਦੀ ਉਹ ਉੱਥੇ ਸਹੁੰ ਵੀ ਚੁੱਕਦੇ ਨੇ। ਤੇ ਮੁੱਖ ਮੰਤਰੀ bhagwantmann ਦੇ ਵੱਲੋਂ ਵੀ ਬਾਰ-ਬਾਰ ਇਹ ਗੱਲ ਅਪੀਲ ਕੀਤੀ ਜਾਂਦੀ ਹੈ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਘਰ-ਘਰ ਨੌਕਰੀ ਦੇਵਾਂਗੇ, ਰੋਜ਼ਗਾਰ ਦੇਵਾਂਗੇ, ਤਾਂ ਜੋ ਇੱਥੇ ਹੀ ਉਹ ਆਪਣੇ ਪਰਿਵਾਰ ਦਾ ਖਰਚਾ ਚੁੱਕ ਸਕਣ, ਆਪਣੇ ਪੈਰਾਂ ਤੇ ਖੜੇ ਹੋ ਸਕਣ, ਪੰਜਾਬ ਦਾ ਵਿਕਾਸ ਹੋਵੇ, ਭਾਰਤ ਦਾ ਵਿਕਾਸ ਹੋਵੇ, ਨਾ ਕਿ ਸਾਡੇ ਨੌਜਵਾਨ, ਸਾਡਾ ਜਿਹੜਾ ਟੈਲੈਂਟ ਹੈ ਉਹ ਵਿਦੇਸ਼ੀ ਧਰਤੀ ਤੇ ਜਾ ਕੇ ਉਹਨਾਂ ਦੀ ਗਰੋਥ ਕਰੇ, ਉਹਨਾਂ ਦੇ ਵਿਕਾਸ ਦੇ ਵਿੱਚ ਹਿੱਸਾ ਪਾਵੇ। ਸਾਡਾ ਟੈਲੈਂਟ ਸਾਡੇ ਦੇਸ਼ ਦੇ ਵਿੱਚ ਰਹੇਗਾ, ਸਾਡੇ ਪੰਜਾਬ ਦੇ ਵਿੱਚ ਰਹੇਗਾ, ਤਾਂ ਜੋ ਆਪਣੇ ਪਰਿਵਾਰ ਦੇ ਨੇੜੇ ਵੀ ਰਹਿ ਸਕਣ ਅਤੇ ਇਮਾਨਦਾਰੀ ਨਾਲ ਆਪਣਾ ਕੰਮ ਵੀ ਕਰ ਸਕਣ। ਕਿਉਂਕਿ ਸਰਕਾਰ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਬੇਰੋਜ਼ਗਾਰੀ ਨੂੰ ਖਤਮ ਕਰਨਾ, ਬੇਰੋਜ਼ਗਾਰਾਂ ਨੂੰ ਨਵੀਆਂ ਨੌਕਰੀਆਂ ਦੇਣੀਆਂ। ਸੋ ਉਸੇ ਆਧਾਰ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ। ਤੇ ਦੂਜਾ ਕਾਰਨ ਹੈ ਕਾਨੂੰਨ ਵਿਵਸਥਾ, ਕਿਉਂਕਿ ਆਏ ਦਿਨ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਗੈਂਗਵਾਰ ਹੋ ਰਹੀ ਹੈ, ਕਿਸ ਤਰੀਕੇ ਦੇ ਨਾਲ ਰੈਕੀ ਕਰਕੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਿਸ ਤਰੀਕੇ ਨਾਲ ਕਤਲ ਕੀਤੇ ਜਾਂਦੇ ਨੇ, ਦੁਕਾਨਦਾਰਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਸ਼ਰੇਆਮ ਨੌਜਵਾਨਾਂ ਦਾ ਕਤਲ ਕੀਤਾ ਜਾਂਦਾ ਹੈ, ਸ਼ਰੇਆਮ ਗੈਂਗਵਾਰ ਹੁੰਦੀ ਹੈ। ਤਮਾਮ ਕਾਨੂੰਨ ਦੀਆਂ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਧੱਜੀਆਂ ਉੱਡ ਰਹੀਆਂ ਨੇ, ਹਰ ਲੋਕ ਪਰੇਸ਼ਾਨ ਨੇ, ਚਾਹੇ ਕਿਸੇ ਵੀ ਮਹਿਕਮੇ ਦਾ ਹੋਵੇ, ਕਿਸੇ ਵੀ ਵਿਭਾਗ ਦਾ ਹੋਵੇ। ਲੋਕ ਅੱਜ ਕੱਲ੍ਹ ਆਪਣੇ ਘਰੋਂ ਬਾਹਰ ਨਿਕਲਣ ਨੂੰ ਵੀ ਡਰ ਗਏ ਨੇ, ਜਿਸ ਤੋਂ ਬਾਅਦ ਵਿਰੋਧੀਆਂ ਨੂੰ ਸਰਕਾਰ ਵੱਲੋਂ, ਵਿਰੋਧੀ ਸਰਕਾਰ ਨੂੰ ਅਕਸਰ ਘੇਰਦੇ ਨਜ਼ਰ ਆਉਂਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਬਿਲਕੁਲ ਬਰਬਾਦ ਹੋ ਚੁੱਕੀ ਹੈ, ਲੀਹੋਂ ਲੱਥ ਚੁੱਕੀ ਹੈ। ਇਸ ਨੂੰ ਲੀਹ ਤੇ ਲਿਆਉਣ ਲਈ ਸੂਬਾ ਸਰਕਾਰ ਨੂੰ ਕੁਝ ਠੋਸ ਕਦਮ ਚੁੱਕਣੇ ਚਾਹੀਦੇ ਨੇ, ਕਿਉਂਕਿ ਲਗਾਤਾਰ ਪਿਛਲੇ ਸਮੇਂ ਦੌਰਾਨ ਬਹੁਤ ਵੱਡੇ ਵੱਡੇ ਸੁਪਰਸਟਾਰਾਂ ਦੇ ਕਤਲ ਹੋਏ ਨੇ, ਬਹੁਤ ਹੋਣਹਾਰ ਹਸਤੀਆਂ ਦੇ ਕਤਲ ਹੋਏ ਨੇ, ਆਮ ਲੋਕਾਂ ਦੇ ਕਤਲ ਹੋਏ ਨੇ, ਸਰਪੰਚਾਂ ਦੇ ਕਤਲ ਹੋਏ ਨੇ ਤੇ ਆਮ ਲੋਕਾਂ ਦੇ ਜਿਸ ਤਰੀਕੇ ਨਾਲ ਘਰ ਦੇ ਉੱਤੇ ਫਾਇਰਿੰਗ ਹੁੰਦੀ ਹੈ, ਰਾਹ ਜਾਂਦੇ ਵਿਅਕਤੀ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਦੁਕਾਨਦਾਰਾਂ ਨੂੰ ਲੁੱਟਿਆ ਜਾ ਰਿਹਾ, ਦੁਕਾਨਦਾਰਾਂ ਤੇ ਡਕੈਤੀ ਮਾਰੀ ਜਾ ਰਹੀ ਹੈ।
ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਫਿਰੌਤੀ ਮੰਗੀ ਜਾ ਰਹੀ ਹੈ। ਇਸ ਤਮਾਮ ਮਾਮਲਿਆਂ ਨੂੰ ਲੈ ਕੇ ਪੰਜਾਬ ਦੇ ਲੋਕ ਬਹੁਤ ਸਹਿਮ ਦੇ ਵਿੱਚ ਨੇ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਕਿਹੜੇ ਰਸਤੇ ਨੂੰ ਤੁਰ ਪਈ ਹੈ, ਆਖਰ ਪੰਜਾਬ ਦਾ ਰੱਬ ਹੀ ਰਾਖਾ। ਹੁਣ ਲੋਕ ਇਹ ਗੱਲਾਂ ਕਰਨ ਲੱਗ ਪਏ ਨੇ। ਪਰ ਇਹਨਾਂ ਸਾਰੀਆਂ ਮੁਸ਼ਕਿਲਾਂ ਨੂੰ ਵੇਖਦਿਆਂ ਹੋਇਆਂ ਹੁਣ ਨਫਰੀ ਵਧਾਉਣ ਲਈ ਸੂਬਾ ਸਰਕਾਰ ਨੇ ਐਲਾਨ ਕਰ ਦਿੱਤਾ, ਸਿੱਧੀ ਭਰਤੀ ਹੋਵੇਗੀ, 2000 ਨੌਜਵਾਨਾਂ ਨੂੰ ਭਰਤੀ ਕੀਤਾ ਜਾਵੇਗਾ। ਜੇਕਰ ਤੁਸੀਂ ਵੀ ਹੁਣ ਸ਼ੌਂਕ ਰੱਖਦੇ ਹੋ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ, ਤੁਹਾਡੇ ਲਈ ਬਹੁਤ ਚੰਗਾ ਤੇ ਸੁਨਹਿਰੀ ਮੌਕਾ ਹੈ ਕਿ ਸਿੱਧੀ ਭਰਤੀ ਹੋਵੇਗੀ। ਤੁਸੀਂ ਇਮਾਨਦਾਰੀ ਨਾਲ ਆਪਣਾ ਕੰਮ ਕਰੋਗੇ, ਦੇਸ਼ ਦੀ ਤੇ ਪੰਜਾਬ ਦੀ ਸੇਵਾ ਕਰੋਗੇ, ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰੋਗੇ। ਸੋ ਸਰਕਾਰ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਤੇ ਤੁਸੀਂ ਵੀ ਇਸ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ, ਕਿਉਂਕਿ ਵਿਰੋਧੀਆਂ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ ਕਿ ਗੈਂਗਸਟਰਾਂ ਦੇ ਵੱਲੋਂ ਡਰ ਕੇ ਜਿਸ ਤਰੀਕੇ ਨਾਲ ਮਾਹੌਲ ਹੈ, ਉਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ 80,000 ਪੁਲਿਸ ਜ਼ਰੂਰ ਹੈ, ਪੁਲਿਸ ਕਰਮੀ ਜ਼ਰੂਰ ਨੇ, ਪੁਲਿਸ ਦੀ ਨਫਰੀ ਹੈ, ਪਰ ਉਹ ਕਾਫੀ ਨਹੀਂ ਹੈ ਜਿਸ ਤਰੀਕੇ ਨਾਲ ਪੰਜਾਬ ਦੀ ਆਬਾਦੀ ਹੈ ਜਾਂ ਜਿਸ ਤਰੀਕੇ ਨਾਲ ਕ੍ਰਾਈਮ ਹੁਣ ਲਗਾਤਾਰ ਵੱਧਦਾ ਜਾ ਰਿਹਾ, ਲੁੱਟਾਂ ਖੋਹਾਂ ਦੀਆਂ, ਚਾਹੇ ਉਹ ਸੜਕ ਤੇ ਜਾਂਦੇ ਜਾਂਦੇ ਕਿਸੇ ਦਾ ਪਰਸ ਖੋਹਣਾ ਹੋਵੇ, ਕਿਸੇ ਦੀ ਚੈਨ ਖੋਹਣੀ ਹੋਵੇ, ਘਰ ਦੇ ਬਾਹਰ ਜਾਂ ਫਿਰ ਘਰ ਦੇ ਅੰਦਰ ਆ ਕੇ ਜਿਸ ਤਰੀਕੇ ਨਾਲ ਲੁਟੇਰੇ ਲੁੱਟ ਕਰਦੇ ਨੇ, ਬਾਲੀਆਂ ਖੋਹੰਦੇ ਨੇ ਜਾਂ ਫਿਰ ਘਰ ਦਾ ਹੋਰ ਸਮਾਨ ਚੱਕ ਕੇ ਲੈ ਜਾਂਦੇ ਨੇ, ਰਾਹ ਜਾਂਦੇ ਕਿਸੇ ਦਾ ਪਰਸ ਖੋਹ ਜਾਂਦੇ ਨੇ, ਕਿਸੇ ਨੂੰ ਜ਼ਖਮੀ ਕਰ ਜਾਂਦੇ ਨੇ। ਇਹ ਤਮਾਮ ਘਟਨਾਵਾਂ ਨੂੰ ਵੇਖਦਿਆਂ ਹੋਇਆਂ ਸੂਬਾ ਸਰਕਾਰ ਵੱਡੇ ਸਵਾਲਾਂ ਦੇ ਵਿੱਚ ਘਿਰੀ ਹੋਈ ਹੈ। ਸੋ ਇਹਨਾਂ ਸਾਰੇ ਸਵਾਲਾਂ ਨੂੰ ਵੇਖਦਿਆਂ ਹੋਇਆਂ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਮੁੜ ਤੋਂ ਲੀਹ ਤੇ ਲਿਆਉਣ ਲਈ, ਜਿਹੜੀ ਪਟੜੀ ਤੋਂ ਉਤਰੀ ਹੋਈ ਹੈ, ਉਸ ਨੂੰ ਸੰਭਾਲਣ ਦੇ ਲਈ ਹੁਣ ਸਰਕਾਰ ਦੇ ਵੱਲੋਂ ਇਹ ਅਹਿਮ ਕਦਮ ਚੁੱਕਿਆ ਜਾ ਰਿਹਾ ਹੈ। ਇਸ ਕਰਕੇ ਸਿੱਧੀ ਭਰਤੀ ਦਾ ਐਲਾਨ ਸੂਬਾ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ। ਪੰਜਾਬ ਪੁਲਿਸ ਦੇ ਵੱਲੋਂ ਹੁਣ ਨੌਜਵਾਨਾਂ ਲਈ ਇੱਕ ਖੁਸ਼ਖਬਰੀ ਸਾਂਝੀ ਕੀਤੀ ਗਈ ਹੈ। ਜੀ ਹਾਂ, ਪੰਜਾਬ ਸਰਕਾਰ, ਮਾਨ ਸਰਕਾਰ ਦੇ ਵੱਲੋਂ ਅਕਸਰ ਹੀ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ ਜਾਂਦੀ ਹੈ, ਤਾਂ ਅੱਜ ਇੱਕ ਵਾਰ ਫੇਰ ਤੋਂ ਇਹ ਗੱਲ ਸਾਹਮਣੇ ਆ ਰਹੀ ਹੈ, ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਬੇਰੋਜ਼ਗਾਰ ਨੌਜਵਾਨਾਂ ਦੇ ਲਈ। ਜਿਨ੍ਹਾਂ ਨੌਜਵਾਨਾਂ ਨੂੰ ਪੁਲਿਸ ਦੇ ਵਿੱਚ ਭਰਤੀ ਹੋਣ ਦੀ ਇੱਛਾ ਹੈ, ਸ਼ੌਂਕ ਹੈ, ਮਿਹਨਤ ਕਰ ਰਹੇ ਨੇ, ਉਹਨਾਂ ਲਈ ਹੁਣ ਇਹ ਸਭ ਤੋਂ ਵੱਡੀ ਖਬਰ ਹੈ ਕਿ ਹੁਣ ਪੰਜਾਬ ਪੁਲਿਸ ਦੇ ਵਿੱਚ ਸਿੱਧੀ ਭਰਤੀ ਪਹਿਲੀ ਵਾਰ ਹੋਵੇਗੀ। ਜਦੋਂ ਕਿ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਪਹਿਲੀ ਵਾਰ ਇਹ ਸਿੱਧੀ ਭਰਤੀ ਨੂੰ ਮਨਜ਼ੂਰੀ ਮਿਲੀ ਹੈ। 2000 ਤੱਕ ਭਰਤੀ ਕੀਤੀ ਜਾਵੇਗੀ, ਜਦਕਿ ਇਸ ਵਾਰ ਜਿਹੜੀ ਹੁਣ ਤੱਕ ਦੀ ਨਫਰੀ ਹੈ, 2000 ਤੋਂ ਲੈ ਕੇ ਹੁਣ ਤੱਕ ਨਫਰੀ 80,000 ਹੈ, ਇਸ ਨੂੰ ਵਧਾਇਆ ਹੀ ਨਹੀਂ ਗਿਆ, ਜਦਕਿ ਬਾਦਲ ਸਰਕਾਰ ਦੇ ਵੇਲੇ ਇਹ ਜਿਹੜੀ ਭਰਤੀ ਹੈ ਉਹ ਕੀਤੀ ਗਈ ਸੀ। ਉਸ ਤੋਂ ਬਾਅਦ ਭਰਤੀ, ਸਿੱਧੀ ਭਰਤੀ ਨਹੀਂ ਹੋਈ, ਜਦਕਿ ਹੋਰ ਮਹਿਕਮਿਆਂ ਦੇ ਵਿੱਚ, ਹੋਰ ਵਿਭਾਗਾਂ ਦੇ ਵਿੱਚ ਸਰਕਾਰ ਦੇ ਵੱਲੋਂ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ। ਸਰਕਾਰ ਦੇ ਵੱਲੋਂ ਹਰ ਵਾਰ ਉਦਘਾਟਨ ਕੀਤਾ ਜਾਂਦਾ ਹੈ, ਨਿਯੁਕਤੀ ਪੱਤਰ ਵੰਡੇ ਜਾਂਦੇ ਨੇ ਤੇ ਨੌਜਵਾਨਾਂ ਦੇ ਵੱਲੋਂ ਆਪਣੀ ਜ਼ਿੰਮੇਵਾਰੀ ਨੂੰ, ਆਪਣੀ ਜੌਬ ਨੂੰ ਸਾਂਭਿਆ ਜਾਂਦਾ ਹੈ ਅਤੇ ਇਮਾਨਦਾਰੀ ਨਾਲ ਕੰਮ ਕਰਨ ਦੀ ਉਹ ਉੱਥੇ ਸਹੁੰ ਵੀ ਚੁੱਕਦੇ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਬਾਰ-ਬਾਰ ਇਹ ਗੱਲ ਅਪੀਲ ਕੀਤੀ ਜਾਂਦੀ ਹੈ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਘਰ-ਘਰ ਨੌਕਰੀ ਦੇਵਾਂਗੇ, ਰੋਜ਼ਗਾਰ ਦੇਵਾਂਗੇ, ਤਾਂ ਜੋ ਇੱਥੇ ਹੀ ਉਹ ਆਪਣੇ ਪਰਿਵਾਰ ਦਾ ਖਰਚਾ ਚੁੱਕ ਸਕਣ, ਆਪਣੇ ਪੈਰਾਂ ਤੇ ਖੜੇ ਹੋ ਸਕਣ, ਪੰਜਾਬ ਦਾ ਵਿਕਾਸ ਹੋਵੇ, ਭਾਰਤ ਦਾ ਵਿਕਾਸ ਹੋਵੇ, ਨਾ ਕਿ ਸਾਡੇ ਨੌਜਵਾਨ, ਸਾਡਾ ਜਿਹੜਾ ਟੈਲੈਂਟ ਹੈ ਉਹ ਵਿਦੇਸ਼ੀ ਧਰਤੀ ਤੇ ਜਾ ਕੇ ਉਹਨਾਂ ਦੀ ਗਰੋਥ ਕਰੇ, ਉਹਨਾਂ ਦੇ ਵਿਕਾਸ ਦੇ ਵਿੱਚ ਹਿੱਸਾ ਪਾਵੇ। ਸਾਡਾ ਟੈਲੈਂਟ ਸਾਡੇ ਦੇਸ਼ ਦੇ ਵਿੱਚ ਰਹੇਗਾ, ਸਾਡੇ ਪੰਜਾਬ ਦੇ ਵਿੱਚ ਰਹੇਗਾ, ਤਾਂ ਜੋ ਆਪਣੇ ਪਰਿਵਾਰ ਦੇ ਨੇੜੇ ਵੀ ਰਹਿ ਸਕਣ ਅਤੇ ਇਮਾਨਦਾਰੀ ਨਾਲ ਆਪਣਾ ਕੰਮ ਵੀ ਕਰ ਸਕਣ। ਕਿਉਂਕਿ ਸਰਕਾਰ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਬੇਰੋਜ਼ਗਾਰੀ ਨੂੰ ਖਤਮ ਕਰਨਾ, ਬੇਰੋਜ਼ਗਾਰਾਂ ਨੂੰ ਨਵੀਆਂ ਨੌਕਰੀਆਂ ਦੇਣੀਆਂ। ਸੋ ਉਸੇ ਆਧਾਰ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ। ਤੇ ਦੂਜਾ ਕਾਰਨ ਹੈ ਕਾਨੂੰਨ ਵਿਵਸਥਾ, ਕਿਉਂਕਿ ਆਏ ਦਿਨ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਗੈਂਗਵਾਰ ਹੋ ਰਹੀ ਹੈ, ਕਿਸ ਤਰੀਕੇ ਦੇ ਨਾਲ ਰੈਕੀ ਕਰਕੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਿਸ ਤਰੀਕੇ ਨਾਲ ਕਤਲ ਕੀਤੇ ਜਾਂਦੇ ਨੇ, ਦੁਕਾਨਦਾਰਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਸ਼ਰੇਆਮ ਨੌਜਵਾਨਾਂ ਦਾ ਕਤਲ ਕੀਤਾ ਜਾਂਦਾ ਹੈ, ਸ਼ਰੇਆਮ ਗੈਂਗਵਾਰ ਹੁੰਦੀ ਹੈ। ਤਮਾਮ ਕਾਨੂੰਨ ਦੀਆਂ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਧੱਜੀਆਂ ਉੱਡ ਰਹੀਆਂ ਨੇ, ਹਰ ਲੋਕ ਪਰੇਸ਼ਾਨ ਨੇ, ਚਾਹੇ ਕਿਸੇ ਵੀ ਮਹਿਕਮੇ ਦਾ ਹੋਵੇ, ਕਿਸੇ ਵੀ ਵਿਭਾਗ ਦਾ ਹੋਵੇ। ਲੋਕ ਅੱਜ ਕੱਲ੍ਹ ਆਪਣੇ ਘਰੋਂ ਬਾਹਰ ਨਿਕਲਣ ਨੂੰ ਵੀ ਡਰ ਗਏ ਨੇ, ਜਿਸ ਤੋਂ ਬਾਅਦ ਵਿਰੋਧੀਆਂ ਨੂੰ ਸਰਕਾਰ ਵੱਲੋਂ, ਵਿਰੋਧੀ ਸਰਕਾਰ ਨੂੰ ਅਕਸਰ ਘੇਰਦੇ ਨਜ਼ਰ ਆਉਂਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਬਿਲਕੁਲ ਬਰਬਾਦ ਹੋ ਚੁੱਕੀ ਹੈ, ਲੀਹੋਂ ਲੱਥ ਚੁੱਕੀ ਹੈ। ਉਸ ਨੂੰ ਲੀਹ ਤੇ ਲਿਆਉਣ ਲਈ ਸੂਬਾ ਸਰਕਾਰ ਨੂੰ ਕੁਝ ਠੋਸ ਕਦਮ ਚੁੱਕਣੇ ਚਾਹੀਦੇ ਨੇ, ਕਿਉਂਕਿ ਲਗਾਤਾਰ ਪਿਛਲੇ ਸਮੇਂ ਦੌਰਾਨ ਬਹੁਤ ਵੱਡੇ ਵੱਡੇ ਸੁਪਰਸਟਾਰਾਂ ਦੇ ਕਤਲ ਹੋਏ ਨੇ, ਬਹੁਤ ਹੋਣਹਾਰ ਹਸਤੀਆਂ ਦੇ ਕਤਲ ਹੋਏ ਨੇ, ਆਮ ਲੋਕਾਂ ਦੇ ਕਤਲ ਹੋਏ ਨੇ, ਸਰਪੰਚਾਂ ਦੇ ਕਤਲ ਹੋਏ ਨੇ ਤੇ ਆਮ ਲੋਕਾਂ ਦੇ ਜਿਸ ਤਰੀਕੇ ਨਾਲ ਘਰ ਦੇ ਉੱਤੇ ਫਾਇਰਿੰਗ ਹੁੰਦੀ ਹੈ, ਰਾਹ ਜਾਂਦੇ ਵਿਅਕਤੀ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਦੁਕਾਨਦਾਰਾਂ ਨੂੰ ਲੁੱਟਿਆ ਜਾ ਰਿਹਾ, ਦੁਕਾਨਦਾਰਾਂ ਤੇ ਡਕੈਤੀ ਮਾਰੀ ਜਾ ਰਹੀ ਹੈ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਫਿਰੌਤੀ ਮੰਗੀ ਜਾ ਰਹੀ ਹੈ। ਇਸ ਤਮਾਮ ਮਾਮਲਿਆਂ ਨੂੰ ਲੈ ਕੇ ਪੰਜਾਬ ਦੇ ਲੋਕ ਬਹੁਤ ਸਹਿਮ ਦੇ ਵਿੱਚ ਨੇ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਕਿਹੜੇ ਰਸਤੇ ਨੂੰ ਤੁਰ ਪਈ ਹੈ, ਆਖਰ ਪੰਜਾਬ ਦਾ ਰੱਬ ਹੀ ਰਾਖਾ ਹੈ। ਹੁਣ ਲੋਕ ਇਹ ਗੱਲਾਂ ਕਰਨ ਲੱਗ ਪਏ ਨੇ। ਪਰ ਇਹਨਾਂ ਸਾਰੀਆਂ ਮੁਸ਼ਕਿਲਾਂ ਨੂੰ ਵੇਖਦਿਆਂ ਹੋਇਆਂ ਹੁਣ ਨਫਰੀ ਵਧਾਉਣ ਲਈ ਸੂਬਾ ਸਰਕਾਰ ਨੇ ਐਲਾਨ ਕਰ ਦਿੱਤਾ, ਸਿੱਧੀ ਭਰਤੀ ਹੋਵੇਗੀ, 2000 ਨੌਜਵਾਨਾਂ ਨੂੰ ਭਰਤੀ ਕੀਤਾ ਜਾਵੇਗਾ। ਜੇਕਰ ਤੁਸੀਂ ਵੀ ਹੁਣ ਸ਼ੌਂਕ ਰੱਖਦੇ ਹੋ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ, ਤੁਹਾਡੇ ਲਈ ਬਹੁਤ ਚੰਗਾ ਤੇ ਸੁਨਹਿਰੀ ਮੌਕਾ ਹੈ ਕਿ ਸਿੱਧੀ ਭਰਤੀ ਹੋਵੇਗੀ। ਤੁਸੀਂ ਇਮਾਨਦਾਰੀ ਨਾਲ ਆਪਣਾ ਕੰਮ ਕਰੋਗੇ, ਦੇਸ਼ ਦੀ ਤੇ ਪੰਜਾਬ ਦੀ ਸੇਵਾ ਕਰੋਗੇ, ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰੋਗੇ। ਸੋ ਸਰਕਾਰ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਤੇ ਤੁਸੀਂ ਵੀ ਇਸ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ, ਕਿਉਂਕਿ ਵਿਰੋਧੀਆਂ ਦੇ ਵੱਲੋਂ ਸਵਾਲ ਖੜ੍ਹੇ ਕੀਤੇ ਜਾਂਦੇ ਨੇ ਕਿ ਗੈਂਗਸਟਰਾਂ ਦੇ ਵੱਲੋਂ ਡਰ ਕੇ ਜਿਸ ਤਰੀਕੇ ਨਾਲ ਮਾਹੌਲ ਹੈ, ਉਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ 80,000 ਪੁਲਿਸ ਜ਼ਰੂਰ ਹੈ, ਪੁਲਿਸ ਕਰਮੀ ਜ਼ਰੂਰ ਨੇ, ਪੁਲਿਸ ਦੀ ਨਫਰੀ ਹੈ, ਪਰ ਉਹ ਕਾਫੀ ਨਹੀਂ ਹੈ ਜਿਸ ਤਰੀਕੇ ਨਾਲ ਪੰਜਾਬ ਦੀ ਆਬਾਦੀ ਹੈ ਜਾਂ ਜਿਸ ਤਰੀਕੇ ਨਾਲ ਕ੍ਰਾਈਮ ਹੁਣ ਲਗਾਤਾਰ ਵੱਧਦਾ ਜਾ ਰਿਹਾ, ਲੁੱਟਾਂ ਖੋਹਾਂ ਦੀਆਂ, ਚਾਹੇ ਉਹ ਸੜਕ ਤੇ ਜਾਂਦੇ ਜਾਂਦੇ ਕਿਸੇ ਦਾ ਪਰਸ ਖੋਹਣਾ ਹੋਵੇ, ਕਿਸੇ ਦੀ ਚੈਨ ਖੋਹਣੀ ਹੋਵੇ, ਘਰ ਦੇ ਬਾਹਰ ਜਾਂ ਫਿਰ ਘਰ ਦੇ ਅੰਦਰ ਆ ਕੇ ਜਿਸ ਤਰੀਕੇ ਨਾਲ ਲੁਟੇਰੇ ਲੁੱਟ ਕਰਦੇ ਨੇ, ਬਾਲੀਆਂ ਖੋਹੰਦੇ ਨੇ ਜਾਂ ਫਿਰ ਘਰ ਦਾ ਹੋਰ ਸਮਾਨ ਚੱਕ ਕੇ ਲੈ ਜਾਂਦੇ ਨੇ, ਰਾਹ ਜਾਂਦੇ ਕਿਸੇ ਦਾ ਪਰਸ ਖੋਹ ਜਾਂਦੇ ਨੇ, ਕਿਸੇ ਨੂੰ ਜ਼ਖਮੀ ਕਰ ਜਾਂਦੇ ਨੇ। ਇਹ ਤਮਾਮ ਘਟਨਾਵਾਂ ਨੂੰ ਵੇਖਦਿਆਂ ਹੋਇਆਂ ਸੂਬਾ ਸਰਕਾਰ ਵੱਡੇ ਸਵਾਲਾਂ ਦੇ ਵਿੱਚ ਘਿਰੀ ਹੋਈ ਹੈ। ਸੋ ਇਹਨਾਂ ਸਾਰੇ ਸਵਾਲਾਂ ਨੂੰ ਵੇਖਦਿਆਂ ਹੋਇਆਂ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਮੁੜ ਤੋਂ ਲੀਹ ਤੇ ਲਿਆਉਣ ਲਈ, ਜਿਹੜੀ ਪਟੜੀ ਤੋਂ ਉਤਰੀ ਹੋਈ ਹੈ, ਉਸ ਨੂੰ ਸੰਭਾਲਣ ਦੇ ਲਈ ਹੁਣ ਸਰਕਾਰ ਦੇ ਵੱਲੋਂ ਇਹ ਅਹਿਮ ਕਦਮ ਚੁੱਕਿਆ ਜਾ ਰਿਹਾ ਹੈ। ਇਸ ਕਰਕੇ ਸਿੱਧੀ ਭਰਤੀ ਦਾ ਐਲਾਨ ਸੂਬਾ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ ਹੈ।